ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Sath Television ਤੇ ਮੈਂ Gurjinder_Singh_Bhangu। ਜਗਜੀਤ ਸਿੰਘ ਡੱਲੇਵਾਲ ਨੂੰ ਪੁਲਿਸ ਨੇ ਮੋਰਚੇ ਦੇ ਵਿੱਚੋਂ ਹੀ ਗ੍ਰਿਫਤਾਰ ਕਰ ਲਿਆ। ਅੱਜ ਤਕਰੀਬਨ ਤਿੰਨ ਤੋਂ ਚਾਰ ਵਜੇ ਦੱਸਿਆ ਜਾ ਰਿਹਾ ਕਿਸਾਨ ਆਗੂਆਂ ਵੱਲੋਂ ਕਿ ਤੜਕੇ ਤੜਕੇ ਸਾਝਰੇ ਸਾਝਰੇ ਤਿੰਨ ਤੋਂ ਚਾਰ ਦੇ ਕਰੀਬ ਪੁਲਿਸ ਦੇ ਸੈਂਕੜੇ ਮੁਲਾਜ਼ਮ ਖਨੌਰੀ ਜਿੱਥੇ ਮੋਰਚਾ ਲੱਗਿਆ ਹੋਇਆ ਉਸ ਮੋਰਚੇ ਦੇ ਉੱਤੇ ਜਾਂਦੇ ਨੇ। ਜਗਜੀਤ ਸਿੰਘ ਡੱਲੇਵਾਲ ਜਿੱਥੇ ਸੋ ਰਹੇ ਸੀ, ਜਿੱਥੇ ਟਿਕਾਣਾ ਸੀ ਉਹਨਾਂ ਦਾ, ਉੱਥੋਂ ਕੋਈ ਟਰਾਲੀ ਦੀ ਕੋਈ ਕੰਧ ਪਾੜ ਕੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਉੱਥੋਂ ਗ੍ਰਿਫਤਾਰ ਕਰ ਲਿਆ ਚੁੱਪ ਚਪੀਤੇ। ਜਿਹੜੀ ਇਹ ਜਾਣਕਾਰੀ ਹੈ ਦੋਸਤੋ, ਇਹ ਜਾਣਕਾਰੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜਿਹੜੇ ਜਨਰਲ ਸਕੱਤਰ ਨੇ ਕਾਕਾ ਸਿੰਘ ਕੋਟੜਾ, ਉਹ ਫੇਸਬੁੱਕ ਦੇ ਉੱਪਰ ਜਿਹੜਾ ਪੇਜ ਬਣਿਆ ਹੋਇਆ ਸਿੱਧੂਪੁਰ ਯੂਨੀਅਨ ਦਾ, ਉਸ ਪੇਜ ਦੇ ਉੱਪਰ ਲਾਈਵ ਹੋ ਕੇ ਉਹ ਤੜਕੇ ਤੜਕੇ ਸਾਝਰੇ ਜਾਣਕਾਰੀ ਦਿੰਦੇ ਨੇ ਕਿ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ। ਉਹ ਕਹਿੰਦੇ ਕਿ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ। ਅੱਗੇ ਉਹਨਾਂ ਦਾ ਕਹਿਣਾ ਹੈਗਾ ਕਿ ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤਾ ਜਾਂ ਫਿਰ ਹਰਿਆਣਾ ਪੁਲਿਸ ਨੇ ਗ੍ਰਿਫਤਾਰ ਕੀਤਾ। ਗ੍ਰਿਫਤਾਰੀ ਦਾ ਕਾਰਨ ਦੋਸਤੋ ਇਹ ਹੋ ਸਕਦਾ ਕਿ ਅੱਜ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਐਲਾਨ ਸੀ ਕਿ ਛੱਬੀ ਨਵੰਬਰ ਤੋਂ ਮੈਂ ਭੁੱਖ ਹੜਤਾਲ ਤੇ ਬੈਠੂੰਗਾ, ਭੁੱਖ ਹੜਤਾਲ ਤੋਂ ਲੈ ਕੇ ਮਰਨ ਵਰਤ ਤੱਕ ਦਾ ਸਫ਼ਰ ਹੋਊਗਾ। ਉਹ ਕਹਿੰਦੇ ਕਿ ਕੇਂਦਰ ਦੀ ਜਿਹੜੀ ਸਰਕਾਰ ਹੈ ਸਾਡੀਆਂ ਗੱਲਾਂ ਸੁਣ ਨਹੀਂ ਰਹੀ, ਅਣਗੌਲਿਆਂ ਕਰ ਰਹੀ ਹੈ, ਇਸ ਕਰਕੇ ਮੈਂ ਮਰਨ ਵਰਤ ਤੇ ਬੈਠ ਰਿਹਾ। ਪਰ ਸਵੇਰੇ ਤਿੰਨ ਤੋਂ ਚਾਰ ਦੇ ਕਰੀਬ ਪੁਲਿਸ ਉੱਥੇ ਜਾਂਦੀ ਹੈ, ਜਿਵੇਂ ਦੱਸਿਆ ਜਾ ਰਿਹਾ ਪੁਲਿਸ ਜਾਂਦੀ ਹੈ, ਡੱਲੇਵਾਲ ਹੋਰਾਂ ਨੂੰ ਗ੍ਰਿਫਤਾਰ ਕਰਦੀ ਹੈ, ਚੁੱਪ ਚਪੀਤੇ ਉੱਥੋਂ ਲੈ ਕੇ ਆ ਜਾਂਦੀ ਹੈ। ਤੇ ਕਾਕਾ ਸਿੰਘ ਕੋਟੜਾ ਅੱਗੇ ਜਾਣਕਾਰੀ ਦਿੰਦੇ ਨੇ ਕਿ ਡੱਲੇਵਾਲ ਹੋਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਮੋਬਾਈਲ ਲੋਕੇਸ਼ਨ ਟਰੇਸ ਕਰਕੇ। ਕਹਿੰਦੇ ਕਿ ਐਂ ਕਿਹੜਾ ਕਿਸੇ ਨੂੰ ਪਤਾ ਹੁੰਦਾ ਕਿਹੜਾ ਬੰਦਾ ਕਿੱਥੇ ਪਿਆ। ਪੁਲਿਸ ਕਹਿੰਦੇ ਆਈ ਸਿੱਧੇ ਉੱਥੇ ਗਈ ਜਿੱਥੇ ਡੱਲੇਵਾਲ ਸਾਹਿਬ ਬੈਠੇ ਨੇ, ਚੁੱਪ ਚਪੀਤੇ ਉਹ ਲੈ ਕੇ ਚਲੇ ਗਏ। ਅੱਗੇ ਕਹਿੰਦੇ ਨੇ ਕਿ ਸਾਨੂੰ ਤਾਂ ਇਹ ਵੀ ਨਹੀਂ ਪਤਾ ਉਹਨਾਂ ਦੇ ਪੈਰਾਂ ਦੇ ਵਿੱਚ ਕੋਈ ਜੁੱਤੀਆਂ ਵਗੈਰਾ ਪਾਈ ਹੋਈਆਂ ਨੇ, ਸਰਦੀ ਦਾ ਟਾਈਮ ਹੈ, ਜਾਂ ਫਿਰ ਉਹਨਾਂ ਦੇ ਸਿਰ ਦੇ ਉੱਪਰ ਕੋਈ ਪਰਨਾ ਵਗੈਰਾ ਬੰਨਿਆ ਹੋਇਆ, ਜਾਂ ਫਿਰ ਨੰਗੇ ਸਿਰ ਉਹਨਾਂ ਨੂੰ ਲੈ ਕੇ ਚਲੇ ਗਏ ਨੇ। ਇਹ ਸਾਰੀ ਜਾਣਕਾਰੀ ਕਾਕਾ ਸਿੰਘ ਕੋਟੜਾ ਨੇ ਦੋਸਤੋ ਦਿੱਤੀ ਹੈ। ਜਗਜੀਤ ਸਿੰਘ ਡੱਲੇਵਾਲ ਮਰਨ ਵਰਤ 'ਤੇ ਬੈਠ ਰਹੇ ਨੇ ਤੇ ਜਾਂ ਬੈਠ ਰਹੇ ਸੀ ਗ੍ਰਿਫਤਾਰ ਹੋਣ ਤੋਂ ਪਹਿਲਾਂ, ਤੇ ਇਹਦੀ ਇੱਕ ਮੈਂ ਵੀਡੀਓ ਬਣਾ ਕੇ ਅੱਜ ਸਵੇਰੇ ਸਾਝਰੇ ਹੀ ਤੁਹਾਡੇ ਨਾਲ ਸਾਂਝੀ ਕੀਤੀ ਸੀ, ਪੂਰੀ ਜਾਣਕਾਰੀ ਤੁਹਾਨੂੰ ਇਸ ਮੈਂ ਪ੍ਰੋਗਰਾਮ ਬਾਰੇ ਦਿੱਤੀ ਸੀ। ਇਸ ਵੀਡੀਓ ਪਬਲਿਸ਼ ਹੋਣ ਤੋਂ ਬਾਅਦ ਮੈਂ ਅਗਲੀ ਖਬਰ ਦੇਖਦਾ ਸਵੇਰੇ, ਉਹ ਖਬਰ ਸੀ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਗ੍ਰਿਫਤਾਰ ਕਰ ਲਿਆ। ਸਭ ਤੋਂ ਪਹਿਲਾਂ ਇਹ ਲਾਈਵ ਕੀਤਾ ਗਿਆ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪੇਜ ਦੇ ਉੱਪਰ, ਉੱਥੋਂ ਹੀ ਸਾਰੇ ਮੀਡੀਆ ਨੇ ਦੇਖਿਆ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਗ੍ਰਿਫਤਾਰ ਕਰ ਲਿਆ। ਲੜਾਈ ਹੈਗੀ ਹੈ ਦੋਸਤੋ ਐਮ ਐਸ ਪੀ ਦੀ। ਤੇਰਾਂ ਫਰਵਰੀ ਤੋਂ ਕਿਸਾਨਾਂ ਦਾ ਇਹ ਮੋਰਚਾ ਚੱਲ ਰਿਹਾ, ਕਿਸਾਨ ਸ਼ੰਭੂ ਵੀ ਬੈਠੇ ਨੇ, ਕਿਸਾਨ ਡੱਬਵਾਲੀ ਵੀ ਬੈਠੇ ਨੇ, ਕਿਸਾਨ ਦਾ ਇੱਕ ਵੱਡਾ ਅੰਦੋਲਨ ਖਨੌਰੀ ਵੀ ਚੱਲ ਰਿਹਾ ਦੋਸਤੋ। ਸੋ ਇੱਕ ਇੰਪੋਰਟੈਂਟ ਖਬਰ ਆਈ ਹੈ ਇਹ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਗ੍ਰਿਫਤਾਰ ਹੋ ਚੁੱਕੇ ਨੇ। ਤੁਸੀਂ ਕੀ ਵਿਚਾਰ ਰੱਖਦੇ ਹੋ ਇਹਨਾਂ ਮਾਮਲਿਆਂ ਬਾਰੇ? ਤੁਸੀਂ ਆਪਣੇ ਕਮੈਂਟ ਜ਼ਰੂਰ ਸਾਨੂੰ ਕਰਕੇ ਦੱਸਿਓ ਕਿ ਤੁਹਾਡਾ ਕੀ ਵਿਚਾਰ ਹੈ। ਕਮੈਂਟ ਤੁਹਾਡੇ ਬੜੇ ਸਾਡੇ ਲਈ ਜ਼ਰੂਰੀ ਹੁੰਦੇ ਨੇ। ਤੁਸੀਂ ਚੈਨਲ ਵੀ ਸਬਸਕ੍ਰਾਈਬ ਕਰ ਲਓ ਤਾਂ ਜੋ ਜਦੋਂ ਮੈਂ ਹੋਰ ਅਪਡੇਟ ਲੈ ਕੇ ਆਉਂਗਾ ਇਹਨਾਂ ਮਾਮਲਿਆਂ ਦੀ, ਉਹ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਮੋਬਾਈਲ ਦੀ ਸਕਰੀਨ ਦੇ ਉੱਪਰ ਹੋਊਗੀ ਹੋਊਗੀ ਤਾਂ ਜੇ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਹੋਊਗਾ।